ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚੱਲ ਜੀ ਬਸ ਵੀਰ ਜੀ ਚੜਦੀ ਕਲਾ ਜੀ ਚੜਦੀ ਕਲਾ ਚਾਹੀਦੀ ਆ ਜੀ ਜੀ ਹੋਰ ਤੁਸੀਂ ਸੁਣਾਓ ਵਧੀਆ ਕਿਰਪਾ ਵਾਹਿਗੁਰੂ ਦੀ ਹਾਂਜੀ ਭਾਈ ਜੀ ਆਪਣਾ ਨਾਮ ਤੇ ਏਡਰੈਸ ਦੱਸਿਓ ਨਾਮ ਵਿੱਚ ਆਪਣਾ ਸਹਿਦੀਪ ਸਿੰਘ ਪਿੰਡ ਦੀਂਦਵਾਲੀ ਤਹਿਸੀਲ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਠੀਕ ਆ ਜੀ ਹਾਂਜੀ ਹਾਂਜੀ ਜੀ ਫੋਨ ਨੰਬਰ ਬੋਲ ਦਿਓ ਭਾਈ ਫੋਨ ਨੰਬਰ ਵਿੱਚ ਆਪਣਾ 9501733918 ਠੀਕ ਆ ਜੀ ਭਾਈ ਦੱਸਿਓ ਆ ਗੱਲ ਦੇ ਬਾਰੇ ਇਹ ਵੀ ਜੀ ਸੋਣ ਵਾਲੀ ਜੇ ਅੱਛਾ ਜੀ ਗੱਬਣ ਤਿਆਰ ਆ ਠੀਕ ਆ ਜੀ 1 2 ਦਿਨ ਹੀ ਖ ਠੀਕ ਆ ਸੁਹਾ ਸੁਹਾਵ ਜੀ ਉਹਨਾਂ ਦੂਜਾ ਸਾਨੂੰ ਕਿਹਾ ਅੱਛਾ ਜੀ ਪਰ ਵੀਰ ਭਰਾ ਕੋ ਤੇ ਜਾ ਮੰਨ ਲਿਆ ਆਪਾਂ ਦੂਜਾ ਨਹੀਂ ਕਹਿਣਾ ਅੱਛਾ ਜੀ ਤੇ ਜੇ ਮੰਨ ਲੇ ਵੀਰ ਭਰਾ ਠੀਕ ਆ ਠੀਕ ਆ ਠੀਕ ਆ ਲਓ ਜੀ ਘੱਟ ਕਰ ਸਦੇ ਘੱਟ ਕਰਨ ਦਾ ਚੱਕਰ ਹੈ ਵੀ ਕ੍ਰੋਸ ਪਾਉਂਦੇ ਵਿੱਚ ਆ ਵੜ ਬਈ ਕਿੰਨੇ ਕੁ ਦੁੱਧ ਆੜੀਏ ਦੋਸ ਵੀਰ ਜੀ ਆਂਦੇ ਵੀ 20 ਕੁ ਲਈ ਚੋਇਆ ਸਾਡੇ ਘਰੇ ਲਿਆਇਓ ਜਿੰਨੂੰ ਵੀ ਦੋ ਕਹਿਣਾ ਵੜ ਅੱਛਾ ਜੀ ਦੁੱਧ ਬਾਰੇ ਅਸੀਂ ਦੱਸਾਂਗੇ ਠੀਕ ਆ ਠੀਕ ਆ ਲਓ ਜੀ 20 ਲੀਟਰ ਦਾ ਪਿੱਛਲੇ ਸਵੇਰ ਦੁੱਧ ਭਰਿਆ ਬਦੇ ਪੰਡਾਂ ਪਾਈਆਂ ਠੰਡੇ ਕਰ ਮਾਲੀ ਨੇ ਤੇ ਹੈ ਵੀ ਕਰਾਸ ਦੇ ਵਿੱਚ ਆ ਚਲੋ ਕਿ ਚੰਗੀ ਸਾਮ ਕਰਨ ਵਾਲਾ ਭਰਾ ਲੈ ਜੂ ਤੇ ਉੱਤੇ ਚੰਗਾ ਕੱਢੀ ਜੂ ਬਾਕੀ ਵੀ ਜੀ ਕਿਥਾਂ ਭੱਜ ਭਾਜੀ ਕਿਣਾ ਅੱਛਾ ਜੀ ਇਹਦੇ ਪੈਰ ਅੱਜ ਬਣਾਏ ਆ ਠੀਕ ਹੈ ਜੀ ਹਾਂ ਜੀ ਉਹਦੇ ਕਰਕੇ ਨੋਰਮਲ ਜਿਹਾ ਕਰਦੀ ਆ ਠੀਕ ਹੈ ਠੀਕ ਹੈ ਜੀ ਲਓ ਜੀ ਪੱਕੇ ਘਮਾਏ ਹੋਏ ਕਰੀ ਆਂ ਮੜੀ ਚਲੋ ਬਾਕੀ ਤੋਰਾ ਤਾਰਾ ਝੰਡਾ ਵਾ ਵੜਦਾ ਤੇ ਥੱਲੇ ਵੀ ਪੰਡਾ ਹੀ ਪਾਈਆਂ ਵਾ ਦੇ ਥਣਾਂ ਦਾ ਸੈ ਚਲੋ ਬੰਦੋ ਕੋਈ ਨਹੀਂ ਬੰਦ ਹਾਂ ਇਥੋਂ ਐਨੂੰ ਘਮਾ ਦਿਓ ਥੋੜੀ ਜੀ ਤੇ ਚਾਲ ਤੁਸੀਂ ਇੰਟਰਜੈਕਟ ਦੇ ਵਿੱਚ ਚੈੱਕ ਕਰ ਸਕਦੇ ਤੁਸੀਂ ਛਾਣਾ ਦਾ ਸੈਜ ਗੱਪ ਤੇ ਬਹੁਤ ਹੀ ਸ਼ਾਨਦਾਰ ਹੈ ਨਾ ਅੱਲਾ ਅੱਲਾ ਦਾ ਕਰਿਆ ਵਾ ਬਾਕੀ ਵੀ ਜੀ ਠੰਡੀ ਸੂ ਚੈੱਕ ਕਰ ਲਓ ਅੱਛਾ ਜੀ ਹਾਂ ਜੀ ਜੀ ਲਓ ਜੀ ਸੀਂਦੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੀ ਕਾਫੀ ਆ ਗਈਆਂ ਵਾ ਤੇ ਹੈ ਵੀ ਕ੍ਰੋਸ ਦੇ ਵਿੱਚ ਫੈਡ ਕੁਆਲਿਟੀ ਵੀ ਚੰਗੀ ਇਧਰ ਹੋ ਜਾ ਰਾਜੀ ਬਾਜੀ ਜੀ ਤੁਸੀਂ ਚੈੱਕ ਕਰ ਸਕਦੇ ਜੀ ਬਾਜੀ ਬਾਜੀ ਵੀ ਖੋਲਿਆ ਹਾਂ ਜੀ ਹਾਂ ਜੀ ਬਾਕੀ ਵਹਿੜ ਨੇ ਵੀ ਜੀ ਜਦੋਂ ਸੂ ਕੀ ਪੰਡਾ ਬਾਜੀਆਂ ਸਭ ਪੂਰੀਆਂ ਅੱਛਾ ਜੀ ਹਾਂ ਜੀ ਜੀ ਠੀਕ ਹੈ ਲਓ ਜੀ ਨਾਲਾ ਨੂੜਾ ਵੀ ਕਾਫੀ ਆ ਗਈਆਂ ਵਾ ਤੇ ਇਹਦਾ ਭਾਜੀ ਮੁੱਲ ਫਿਰ ਮੁੱਲ ਵਿੱਚ ਕੈਰੀ ਕਰਦੀ ਤੁਹਾਨੂੰ ਪਤਾ ਵੈੜ ਵੀ ਚੰਗੀ ਆ ਹਾਂਜੀ ਹਾਂਜੀ ਤੇ ਮੁੱਲ ਕਰਦੀ ਚੜ ਗਈ ਆ ਪੀਆ ਅੱਛਾ ਜੀ ਹਾਂਜੀ ਆਫਰ ਲਾ ਰਹੀਏ ਮਾੜਾ ਨਾ ਵੱਡੀ ਆਫਰ ਲਾ ਰਹੀਏ ਹਾਂਜੀ ਆਫਰ ਅੱਜ ਦੇਖਦੇ ਲਾਦੀ ਆ 43000 ਦੀ 100 ਕਿਲੋਮੀਟਰ ਦੀ ਪਹੁੰਚ ਅੱਛਾ ਜੀ ਤੇ ਸਿੱਧੇ 40000 ਦੇ ਦਾਂਗੇ ਆਪਾਂ ਠੀਕ ਆ ਠੀਕ ਆ ਲਓ ਜੀ ਲਾਤੀ ਬਾਈ ਨੇ ਆਫਰ ਵੱਡੀ ਫਿਰ 43000 ਦੀ 100 ਕਿਲੋਮੀਟਰ ਪਹੁੰਚ ਤੇ ਸਿੱਧੀ ਵਿੱਚ 40000 ਦੀ ਗੱਪਣ ਤਿਆਰ ਤੇ 20 ਲੀਟਰ ਦੁੱਧ ਪਿਛਲੇ ਸਵੇਰੇ ਭਰਿਆ ਵਾ ਕਰਮਾਲੀ ਨੇ ਬਾਕੀ ਵਿੱਚ ਜੀ ਆਪਾਂ ਆਨੇ ਆ ਕਿਲੋ 2 ਕਿਲੋ ਵੱਧ ਕੱਢੂ ਨਹੀਂ ਤੇ 20 ਤੇ ਪੱਕਾ ਕੱਢੂ ਜੀ ਦਾ ਅੱਛਾ ਜੀ ਹਾਂ ਜੀ 20 ਤੇ ਪੱਕਾ ਕੱਢੂ ਵੀ ਤੁਹਾਨੂੰ ਪਤਾ ਵੀ ਠੀਕ ਹੈ ਠੀਕ ਹੈ ਠੀਕ ਹੈ ਬਹੁਤ ਜ਼ਿਆਦਾ ਨਹੀਂ ਆਂਦੇ ਬਿਆਹ ਭਰਾਵਾਂ ਦੀ ਕੋਈ ਚੰਗੀ ਸਾਮ ਕੰਨ ਲੱਗ ਜੇ ਚੰਗਾ ਲੋ ਤੇ ਕੱਢੀ ਜੇ ਉਹ ਵੀ ਤਰਾਉ ਤੋਂ ਦੇ ਵਿੱਚ ਆ ਵਹਿੜ ਚੰਗੀ ਆ ਮਾਰਕੀਟ ਚ ਵੀਰ ਜੀ ਡਗਾ ਨਹੀਂ ਲੱਗਣੇ ਤਾਈ ਹੋ ਜਾਰ ਕੀ ਕੋਣੀ ਪਾਉਣੀ ਪਈ ਆ ਅੱਛਾ ਜੀ ਬਾਹਰ ਨੰਗਨ ਨਹੀਂ ਲੱਭਣ ਡਿਆ ਠੀਕ ਆ ਠੀਕ ਆ ਜੀ ਇੱਕਦਮ ਹੀ ਸੈਰ ਤੋਂ ਫਿਰ ਪ੍ਰੈਕਟ ਕਰਦੇ ਤੁਸੀਂ ਖਾਣੇ ਕੋਲ ਜਿਹੜਾ ਬਹੁਤ ਹੀ ਚੰਗਾ ਲੱਗਾ ਹਨ ਮੁਰਗੀ ਦਾ ਖਾਣ ਲੱਗਾ ਪਿਆ ਵਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਵੀਡੀਓ ਪੂਰੀ ਵੇਖਣ ਦੀ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ